ਗੁਰਸਿੱਖ ਜਸਵਿੰਦਰ ਸਿੰਘ ਜੀ ਦੀ ਪ੍ਰਵਾਸੀ ਮਜ਼ਦੂਰਾਂ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਵੀਡੀਓ, ਸੀਸੀਟੀਵੀ ਫੁਟੇਜ ਸਾਹਮਣੇ ਆਉਂਦੀ ਹੈ ਕਿ ਗੁਰਸਿੱਖ ਵੀਰ ਜਦੋਂ ਉਹਨਾਂ ਨੂੰ ਜਾ ਕੇ ਸਿਰਫ ਇੰਨਾ ਹੀ ਪੁੱਛਦਾ ਕਿ ਤੁਸੀਂ ਇੱਥੇ ਕੀ ਬਣਾ ਰਹੇ ਹੋ, ਤਾਂ ਪੂਰਾ ਹਜੂਮ ਜਿਹੜਾ ਪ੍ਰਵਾਸੀ ਮਜ਼ਦੂਰਾਂ ਦਾ ਉੱਥੇ 25-30 ਬੰਦਿਆਂ ਵੱਲੋਂ ਜਿਹੜੀ ਕੁੱਟਮਾਰ ਕੀਤੀ ਜਾਂਦੀ।
ਤੇ ਜਦੋਂ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਇੱਥੇ ਕਿਉਂ ਬਣਾ ਰਹੇ ਹੋ, ਜਦੋਂ ਜਨਮਦਿਨ 115 ਨੰਬਰ ਵਾਲੇ ਦਾ, ਤਾਂ 115 ਨੰਬਰ ਦੇ ਉੱਤੇ ਜਾ ਕੇ ਬਣਾਓ ਤੁਸੀਂ, ਮੇਰੀ ਫੈਕਟਰੀ ਦੇ ਵਿੱਚ ਕੀ ਕਰ ਰਹੇ ਹੋ ਤੁਸੀਂ? ਬਸ ਇੰਨਾ ਕਹਿਣ ਦੇ ਬਾਵਜੂਦ ਉਹਨਾਂ ਨੇ 20-25 ਬੰਦੇ ਆਏ, ਮੇਰੇ ਨਾਲ ਇੱਕਦਮ ਅਟੈਕ ਕਰਤੇ ਉਹਨਾਂ ਨੇ, ਕੁੱਟਮਾਰ ਸ਼ੁਰੂ ਕਰਤੀ ਉਹਨਾਂ ਨੇ ਜੀ। ਦਾੜ੍ਹੀ ਪੱਟੀ, ਮੇਰਾ ਜਬਾੜਾ ਵੀ ਟੁੱਟ ਗਿਆ ਇੱਥੇ। ਜਿਹੜੇ ਮੇਰੇ ਸਾਹਮਣੇ ਮੈਨੂੰ ਲੱਗ ਰਿਹਾ ਵੀ ਉਹ ਪੰਜ ਕੁ ਬੰਦੇ ਤਾਂ ਹੈਗੇ, ਬਾਕੀ 20-25 ਬੰਦੇ ਤਾਂ ਸਾਰੇ ਹੀ ਸੀ। ਕਿਸੇ ਬੰਦੇ ਨਾਲ ਨਾ ਉੱਥੋਂ ਛੁਡਾਈ, ਛੁਡਾਉਣ ਦੀ ਵੀ ਕੋਸ਼ਿਸ਼ ਨਹੀਂ ਕਰੀ ਉਹਨਾਂ ਨੇ। ਪੂਰੀ ਕੋਸ਼ਿਸ਼ ਸੀ ਜੀ ਉਹਨਾਂ ਦੀ ਜਾਨੋਂ ਮਾਰਨ।
ਤੇ ਫਿਰ ਬਚਾਵ ਕਿਵੇਂ ਕੀਤਾ ਵੀਰ ਜੀ? ਫਿਰ ਤੁਸੀਂ ਕਿਵੇਂ ਮਤਲਬ ਕਿ ਉੱਥੋਂ ਬਚ ਕੇ ਨਿਕਲੇ?
ਅਸੀਂ ਜਦ ਮੈਂ ਆ ਰਹੇ ਬਾਹਰ ਭੱਜ ਕੇ ਮੈਂ ਬਚਿਆ, ਉਹ ਇੱਕਦਮ ਉਹਨਾਂ ਨੇ ਨੀਚੇ ਜਦ ਗਿਰਿਆ, ਮੈਂ ਪੁੰਚਾ ਮਾਰਿਆ, ਉਸ ਤੋਂ ਬਾਅਦ ਉਹ ਇੱਕਦਮ ਬੰਦੇ ਬਾਹਰ ਖੜ੍ਹੇ ਸੀ ਉੱਥੇ, ਉਹਨਾਂ ਨੇ ਛੱਡ ਕੇ ਫਿਰ ਤਾਂ ਭੱਜੇ। ਜਦ ਵੀ ਦੇਖਿਆ ਉਹ ਬੰਦੇ ਉੱਥੇ ਹੀ ਸੇਮ ਐਜ਼ it is party ਕਰ ਰਹੇ ਹੁੰਦੇ ਰੋਡ ਦੇ ਉੱਪਰ ਹੀ ਜੀ। ਪ੍ਰਸ਼ਾਸਨ ਨੂੰ ਕੋਈ ਇਹਦੇ ਨਾਲ ਕੋਈ ਲੈਣਾ ਦੇਣਾ, ਉਹ ਤਾਂ ਇਹ ਕਹਿੰਦੇ ਵੀ ਪ੍ਰਸ਼ਾਸਨ ਸਾਡੀ ਜੇਬ ਦੇ ਵਿੱਚ ਰਹਿੰਦਾ ਹਰ ਟਾਈਮ।
ਪੁਲਿਸ ਦੇ ਸਾਹਮਣੇ ਉਹ ਬੰਦੇ ਇਹ ਬਿਆਨ ਦਿੰਦੇ ਆ ਕਿ ਪੁਲਿਸ ਸਾਡੀ ਜੇਬ ਦੇ ਵਿੱਚ ਹੈ। ਮੈਂ ਮੌਕੇ ਤੇ ਮੌਜੂਦ ਹਾਂ ਜੀ, ਮੇਰੇ ਸਾਹਮਣੇ ਇਹ ਗੱਲ ਹੋਈ ਹੈ ਜੀ। ਟਾਂਕੇ ਦੋਨੋਂ ਪਾਸੇ ਲੱਗੇ ਨੇ, ਸਟਿਚ ਲੱਗੇ ਨੇ, ਹਾਂਜੀ, ਤੇ ਜਬਾੜੇ 'ਚ ਪੂਰਾ ਫ੍ਰੈਕਚਰ ਹੈ ਜੀ। ਉਹਦੀ ਬਣਦੀ ਜਿਹੜੀ ਧਾਰਾ ਸੀ ਉਹ ਹਜੇ ਮਿਸਿੰਗ ਹੈ ਜੀ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੀ ਹੋਰ ਧਾਰਾ ਬਣਦੀ ਆ ਉਹ ਲਾਓ ਜੀ, ਇਹ ਟਾਲ ਮਟੋਲ ਕਰੀ ਜਾਂਦੇ ਵੀ ਇਹ ਇਕੱਲਾ ਸਾਡੇ ਨਾਲ ਨਹੀਂ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋਣਾ। ਇਹਨਾਂ ਦੀ ਨੀਤੀ ਇਹ ਬਣ ਗਈ ਵੀ ਜਿੱਥੇ ਕੋਈ ਕੇਸਧਾਰੀ ਸਿੰਘ, ਕੋਈ ਦਾੜ੍ਹੇ ਵਾਲਾ ਮਿਲੋ, ਉਹਨੂੰ ਤੁਸੀਂ ਉਹ ਕਰੋ ਜੀ। ਇਹਨਾਂ ਦੀ ਨੀਤੀ ਇਹ ਹੈ ਜੀ, ਅਗਰ ਪ੍ਰਸ਼ਾਸਨ ਸਾਡਾ ਸਾਥ ਦਿੰਦਾ ਹੈ ਜੀ, ਕਾਰਵਾਈ ਸਹੀ ਤਰੀਕੇ ਨਾਲ ਕਰਦਾ ਹੈ ਜੀ, ਠੀਕ ਹੈ ਜੀ, ਸਾਨੂੰ ਕੋਈ ਪ੍ਰੋਬਲਮ ਨਹੀਂ। ਅਗਰ ਪ੍ਰਸ਼ਾਸਨ ਇਹਦੇ ਵਿੱਚ ਕੋਈ ਢਿੱਲ ਵਰਤੂਗਾ ਤਾਂ ਅਸੀਂ ਇਕੱਠ ਦੀ ਮੰਗ ਕਰਾਂਗੇ।
ਦਰਸ਼ਕੋ, ਕੁਝ ਦਿਨ ਪਹਿਲਾਂ ਇੱਕ ਬੜੀ ਹੀ ਦੁਖਦਾਈ ਘਟਨਾ ਸਾਹਮਣੇ ਆਉਂਦੀ ਹੈ ਕਿ ਇੱਕ ਗੁਰਸਿੱਖ ਜਸਵਿੰਦਰ ਸਿੰਘ ਜੀ ਦੀ ਪ੍ਰਵਾਸੀ ਮਜ਼ਦੂਰਾਂ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਵੀਡੀਓ, ਸੀਸੀਟੀਵੀ ਫੁਟੇਜ ਸਾਹਮਣੇ ਆਉਂਦੀ ਹੈ ਕਿ ਗੁਰਸਿੱਖ ਵੀਰ ਜਦੋਂ ਉਹਨਾਂ ਨੂੰ ਜਾ ਕੇ ਸਿਰਫ ਇੰਨਾ ਹੀ ਪੁੱਛਦਾ ਕਿ ਤੁਸੀਂ ਇੱਥੇ ਕੀ ਬਣਾ ਰਹੇ ਹੋ, ਤਾਂ ਪੂਰਾ ਹਜੂਮ ਜਿਹੜਾ ਪ੍ਰਵਾਸੀ ਮਜ਼ਦੂਰਾਂ ਦਾ ਉੱਥੇ 25-30 ਬੰਦਿਆਂ ਵੱਲੋਂ ਜਿਹੜੀ ਕੁੱਟਮਾਰ ਕੀਤੀ ਜਾਂਦੀ ਹੈ। ਸਾਡੇ ਨਾਲ ਜਸਵਿੰਦਰ ਸਿੰਘ ਜੀ ਮੌਜੂਦ ਆ, ਤੁਸੀਂ ਦੇਖ ਸਕਦੇ ਹੋ ਜਾਨਲੇਵਾ ਹਮਲਾ ਕੀਤਾ ਗਿਆ ਇਹਨਾਂ ਤੇ ਔਰ ਜ਼ਖਮੀ ਵੀ ਬਹੁਤ ਹੋਏ ਨੇ। ਹਜੇ ਵੀ ਤੁਸੀਂ ਦੇਖ ਸਕਦੇ ਹੋ ਸੱਟਾਂ ਜਿਹੜੀਆਂ ਉਸੇ ਹੀ ਤਰ੍ਹਾਂ ਜਿਹੜੀਆਂ ਕਿ ਹਜੇ ਲੱਗੀਆਂ ਹੋਈਆਂ, ਟਾਂਕੇ ਲੱਗੇ ਹੋਏ ਨੇ, ਉਹ ਵੀ ਹਜੇ ਖੁੱਲੇ ਨਹੀਂ ਹੈਗੇ। ਕੋਰਟ ਦੇ ਬਾਹਰ ਮੌਜੂਦ ਆ। ਦੇਖੋ, ਇੱਕ ਤਾਂ ਗੁਰਸਿੱਖ ਵੀਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਦੂਸਰੀ ਤਰਫ ਜੇ ਦੇਖਿਆ ਜਾਵੇ ਤਾਂ ਕਾਰਵਾਈ ਵੀ ਸਹੀ ਨਹੀਂ ਕੀਤੀ ਜਾਂਦੀ, ਅਰੈਸਟਿੰਗ ਵੀ ਸਹੀ ਤਰੀਕੇ ਨਾਲ ਨਹੀਂ ਹੋਈ। ਹਜੇ ਜੋ ਮੰਗ ਕਰ ਰਹੇ ਨੇ ਉਹ ਮੰਗ ਵੀ ਜਿਹੜੀ ਪੂਰੀ ਨਹੀਂ ਕੀਤੀ ਜਾ ਰਹੀ, ਕਿਉਂਕਿ ਇਹਨਾਂ ਦਾ ਕਹਿਣਾ ਸੀਗਾ ਕਿ ਪੰਜ ਜਿਹੜੇ ਜ਼ਿਆਦਾ ਇਨਵੋਲਵ ਸੀ ਉਹਨਾਂ ਨੂੰ ਅਰੈਸਟ ਕਰਨ ਲਈ ਕਿਹਾ ਜਾ ਰਿਹਾ, ਪਰ ਨਹੀਂ ਕੀਤਾ ਗਿਆ। ਹੁਣ ਜਿਹੜੇ ਫੜੇ ਗਏ ਨੇ ਉਸ ਬਾਰੇ ਵੀ ਜਾਣਕਾਰੀ ਲੈ ਲਾਂਗੇ। ਪਹਿਲਾਂ ਜਸਵਿੰਦਰ ਸਿੰਘ ਜੀ ਨਾਲ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਠੀਕ ਹੋ ਵੀਰ ਜੀ ਤੁਸੀਂ ਹੁਣ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈ ਥੋੜ੍ਹਾ ਥੋੜ੍ਹਾ ਹੈ ਫਰਕ ਜੀ।
ਵੀਰ ਜੀ, ਕਿਵੇਂ ਘਟਨਾ ਜਿਹੜੀ ਇਹ ਵਾਪਰੀ ਹੈਗੀ, ਕਿਸ ਤਰੀਕੇ ਦੇ ਨਾਲ ਮਤਲਬ ਤੁਸੀਂ ਉੱਥੇ ਗਏ ਸੀ, ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ?
ਮੈਂ ਜੀ ਸੰਡੇ ਵਾਲੇ ਦਿਨ ਤਕਰੀਬਨ 2 ਵਜੇ ਮੈਂ ਆਪਣੀ ਫੈਕਟਰੀ ਦੇ ਵਿੱਚ ਸਾਫ਼ ਸਫਾਈ ਵਾਸਤੇ ਗਿਆ ਸੀ ਉੱਥੇ।
ਤੁਹਾਡੀ ਫੈਕਟਰੀ ਸੀ?
ਹਾਂਜੀ।
ਤੁਸੀਂ ਰੈਂਟ ਤੇ ਦਿੱਤੀ ਸੀ?
ਹਾਂਜੀ, ਰੈਂਟ ਤੇ ਦਿੱਤੀ ਹੋਈ ਜੀ ਇੱਕ ਪੋਰਸ਼ਨ ਜੀ ਉਸਨੂੰ। ਤਾਂ ਉੱਥੇ ਮੈਂ ਸਾਫ਼ ਸਫਾਈ ਵਾਸਤੇ ਗਿਆ ਸੀ ਵੀ ਚਲੋ ਮਹਾਰਾਜ ਦਾ ਗੁਰਪੁਰਬ ਆ ਰਿਹਾ ਜੀ, ਚਲੋ ਸਾਫ਼ ਸਫਾਈ ਕਰੀਏ।
ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਸੀ।
ਤਾਂ ਜਦੋਂ ਮੈਂ ਉੱਥੇ ਜਾ ਕੇ ਦੇਖ ਰਿਹਾ ਜੀ, ਉੱਥੇ ਦੋ ਟੇਬਲ ਲਗਾ ਕੇ ਉੱਥੇ ਮੀਟ ਮਛਲੀ ਵਗੈਰਾ ਸਾਰਾ ਪਕਾਰਨ ਲੱਗੇ ਹੋਏ ਸੀ ਉਹ ਬੰਦੇ। ਜਦੋਂ ਮੈਂ ਉੱਥੇ ਗਿਆ, ਮੈਂ ਕਿਹਾ ਉਹਨੂੰ ਮਨਾ ਕਰਿਆ ਵੀ ਇੱਥੇ ਤੁਸੀਂ ਕੀ ਕਰ ਰਹੇ ਹੋ? ਉਹਨੇ ਕਿਹਾ ਵੀ ਨਾਲ 115 ਨੰਬਰ ਦਾ ਕਿਰਾਏਦਾਰ ਹੈ ਮਨੀਸ਼ ਦੁਬੇ, ਤੇ ਉਹਦੇ ਜਨਮ ਦਿਨ ਹੈਗਾ, ਵੀ ਉਹਦੇ ਜਨਮ ਦਿਨ ਦੀ ਅਸੀਂ ਪਾਰਟੀ ਸੈਲੀਬ੍ਰੇਟ ਕਰ ਰਹੇ ਹਾਂ। ਤੇ ਜਦੋਂ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਇੱਥੇ ਕਿਉਂ ਬਣਾ ਰਹੇ ਹੋ, ਜਦੋਂ ਜਨਮ ਦਿਨ 115 ਨੰਬਰ ਵਾਲੇ ਦਾ, ਤਾਂ 115 ਨੰਬਰ ਦੇ ਉੱਥੇ ਜਾ ਕੇ ਬਣਾਓ ਤੁਸੀਂ, ਮੇਰੀ ਫੈਕਟਰੀ ਦੇ ਵਿੱਚ ਕੀ ਕਰ ਰਹੇ ਹੋ ਤੁਸੀਂ? ਬਸ ਇੰਨਾ ਕਹਿਣ ਦੇ ਬਾਵਜੂਦ ਉਹਨਾਂ ਨੇ 20-25 ਬੰਦੇ ਆਏ, ਮੇਰੇ ਨਾਲ ਇੱਕਦਮ ਅਟੈਕ ਕਰਤੇ ਉਹਨਾਂ ਨੇ, ਕੁੱਟਮਾਰ ਸ਼ੁਰੂ ਕਰਤੀ ਉਹਨਾਂ ਨੇ ਜੀ। ਦਾੜੀ ਪੱਟੀ, ਮੇਰਾ ਜਬਾੜਾ ਵੀ ਟੁੱਟ ਗਿਆ ਤੇ ਖੁਰਚਣਾ ਮਾਰਿਆ ਤੇ ਸੀਸੀਟੀਵੀ ਦੇ ਵਿੱਚ
ਕੀ ਕੀ ਹਥਿਆਰ ਸੀ ਉਹਨਾਂ ਦੇ ਕੋਲ ਜਦੋਂ ਤੁਹਾਡੇ ਤੇ ਹਮਲਾ ਕੀਤਾ?
ਖੁਰਚਣਾ ਸੀ, ਬਾਕੀ ਦਾ ਉੱਥੇ ਸਾਰਾ ਲੋਹੇ ਦੇ ਕੰਮ ਹੈ ਜੀ। ਹੁਣ ਕਿਆ ਬੰਦੇ ਨੇ ਕੀ ਕੀ ਮਾਰਿਆ, ਇਹ ਮੈਨੂੰ ਪਤਾ ਹੀ ਨਹੀਂ ਲੱਗਿਆ ਜੀ ਵੀ ਕੀ ਕੀ ਮਾਰਿਆ।
ਜੀ ਬਿਲਕੁਲ। ਕਿੰਨੇ ਜਣਿਆਂ ਦੇ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ?
ਜਿਹੜੇ ਮੇਰੇ ਸਾਹਮਣੇ ਮੈਨੂੰ ਲੱਗ ਰਿਹਾ ਵੀ ਉਹ ਪੰਜ ਕੁ ਬੰਦੇ ਤਾਂ ਹੈ ਦੇ, ਬਾਕੀ 20-25 ਬੰਦੇ ਤਾਂ ਸਾਰੇ ਹੀ ਸੀ। ਕਿਸੇ ਬੰਦੇ ਨਾਲ ਨਾ ਉੱਥੋਂ ਛੁਡਾਇਆ ਜੀ, ਛੁਡਾਉਣ ਦੀ ਵੀ ਕੋਸ਼ਿਸ਼ ਨਹੀਂ ਕਰੀ ਉਹਨਾਂ ਜੀ। ਬਾਕੀ ਦਸਤਾਰ ਦੀ ਬੇਅਦਬੀ ਕਰੀ ਜੀ। ਅਗਰ ਦਸਤਾਰ ਨਾ ਹੁੰਦੀ, ਕਿਆ ਪਤਾ ਸਿਰ ਦੇ ਵਿੱਚ ਕਿਆ ਸੱਟ ਮਾਰਦੇ ਜੀ।
ਜੀ, ਮਤਲਬ ਜਾਨਲੇਵਾ ਹਮਲਾ ਕੀਤਾ ਸੀ, ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਸੀ ਉਹਨਾਂ
ਪੂਰੀ ਕੋਸ਼ਿਸ਼ ਸੀ ਜੀ ਉਹਨਾਂ ਦੀ ਜਾਨੋਂ ਮਾਰਨ ਦੀ।
ਜੀ, ਫਿਰ ਬਚਾਵ ਕਿਵੇਂ ਕੀਤਾ ਵੀਰ ਜੀ? ਫਿਰ ਤੁਸੀਂ ਕਿਵੇਂ ਮਤਲਬ ਕਿ ਉੱਥੋਂ ਬਚ ਕੇ ਨਿਕਲੇ?
ਅਸੀਂ ਜਦੋਂ ਮੈਂ ਆ ਰਹੇ ਬਾਹਰ ਭੱਜ ਕੇ ਮੈਂ ਬਚਿਆ, ਉਹ ਇੱਕਦਮ ਉਹਨਾਂ ਨੇ ਨੀਚੇ ਜਦ ਗਿਰਿਆ, ਮੈਂ ਖੁੰਚਾ ਮਾਰਿਆ। ਉਸ ਤੋਂ ਬਾਅਦ ਉਹ ਇੱਕਦਮ ਬੰਦੇ ਬਾਹਰ ਖੜੇ ਸੀ ਉੱਤੇ, ਉਹਨਾਂ ਨੇ ਛੱਡ ਕੇ ਫਿਰ ਤਾਂ ਭੱਜੇ ਉਹ ਬੰਦੇ।
ਜੀ, ਫਿਰ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤੀ?
ਹਾਂ, ਬਾਅਦ ਦੇ ਵਿੱਚ ਮੈਂ ਜਦੋਂ ਉੱਠਿਆ, ਉਸ ਤੋਂ ਬਾਅਦ ਜਦੋਂ ਮੈਂ ਦੇਖਿਆ ਤੁਸੀਂ ਵੀਡੀਓ ਦੇ ਵਿੱਚ ਮੈਂ ਜਦੋਂ ਜੂੜਾ ਬੰਨ੍ਹਿਆ ਜੀ ਆਪਣਾ ਜੀ, ਉਸ ਤੋਂ ਬਾਅਦ ਜਦੋਂ ਮੈਂ 112 ਨੰਬਰ ਨੂੰ PCR ਨੂੰ ਫੋਨ ਕੀਤਾ ਜੀ, ਨਾਲ ਦੇ ਨਾਲ ਤਕਰੀਬਨ 5 ਮਿੰਟ ਦੇ ਵਿੱਚ PCR ਆ ਗਈ ਜੀ।
ਬੰਨ੍ਹਿਆ ਤੁਸੀਂ।
PCR ਆਈ, ਉਸ ਤੋਂ ਬਾਅਦ ਮੈਨੂੰ ਸੈਕਟਰ 32 ਹਸਪੀਟਲ ਲੈ ਗਏ ਜੀ।
ਤੁਹਾਨੂੰ ਹਸਪੀਟਲ ਲੈ ਗਏ ਤੇ ਮੌਕੇ ਤੇ ਅਰੈਸਟ ਕਰ ਲਏ ਸੀ ਉਹਨਾਂ ਨੇ?
ਨਹੀਂ, ਕੋਈ ਬੰਦਾ ਵੀ ਅਰੈਸਟ ਨਹੀਂ ਹੋਇਆ। ਉਸ ਤੋਂ ਬਾਅਦ ਜਦੋਂ ਹਸਪੀਟਲ ਦੇ ਬਾਅਦ ਮੇਰੀ ਟਾਂਕੇ ਵਗੈਰਾ ਲੱਗ ਕੇ ਮੈਂ ਫੈਕਟਰੀ ਦੇ ਵਿੱਚ ਆ ਜਾਂਦਾ। ਉਸ ਤੋਂ ਬਾਅਦ ਆਪਣਾ ਮੋਟਰਸਾਈਕਲ ਲੈ ਕੇ ਫਿਰ ਮੈਂ ਘਰ ਚਲਾ ਜਾਂਦਾ। ਜਦੋਂ ਘਰੇ ਜਾਂਦਾ ਜੀ,
ਮਤਲਬ ਉਸ ਹਾਲਤ ਦੇ ਵਿੱਚ ਵੀ ਤੁਸੀਂ ਖੁਦ ਮੋਟਰਸਾਈਕਲ ਚਲਾ ਕੇ ਘਰ ਜਾਂਦੇ ਹੋ?
ਜਦੋਂ ਮੈਂ ਹਸਪੀਟਲ ਦੇ ਵਿੱਚ ਬਾਅਦ ਆਂਦਾ, ਜਦ ਵੀ ਦੇਖਿਆ ਉਹ ਬੰਦੇ ਉੱਥੇ ਹੀ ਸੇਮ ਐਜ਼ ਜਿਹੜੀ ਪਾਰਟੀ ਕਰ ਰਹੇ ਹੁੰਦੇ ਜੀ ਰੋਡ ਦੇ ਉੱਪਰ ਹੀ ਜੀ। ਪ੍ਰਸ਼ਾਸਨ ਨੂੰ ਕੋਈ ਇਹਦੇ ਨਾਲ ਕੋਈ ਲੈਣ ਦੇਣ, ਉਹ ਤਾਂ ਇਹ ਕਹਿੰਦੇ ਵੀ ਪ੍ਰਸ਼ਾਸਨ ਤਾਂ ਸਾਡੀ ਜੇਬ ਦੇ ਵਿੱਚ ਰਹਿੰਦਾ ਹਰ ਟਾਈਮ। ਜਦੋਂ ਮੈਂ ਘਰੇ ਜਾਂਦਾ, ਫਿਰ ਘਰ ਦੇ ਜਾਂ ਦੇਖਦੇ ਵੀ ਇੰਨੀ ਬੁਰੀ ਹਾਲਤ ਹੈ।
ਕੋਈ ਸੁਣਵਾਈ ਨਹੀਂ ਹੋਈ ਉਦੋਂ ਤੁਹਾਡੀ?
ਨਹੀਂ, ਕੋਈ ਸੁਣਵਾਈ ਨਹੀਂ ਹੋਈ।
ਫਿਰ ਦੁਬਾਰਾ ਅਸੀਂ ਆਂਦੇ ਜੀ 31 ਥਾਣੇ ਦੇ ਵਿੱਚ। 31 ਥਾਣੇ ਤੋਂ ਬਾਅਦ ਉਹਨਾਂ ਨੂੰ ਕਿਹਾ ਵੀ ਬੰਦੇ ਉੱਥੇ ਹੀ ਜਿਹੜੇ ਘੁੰਮ ਰਹੇ ਆ, ਉਹਨਾਂ ਨੂੰ ਅਰੈਸਟ ਕਰੋ ਤੁਸੀਂ। ਜਦੋਂ ਉੱਥੇ ਫੈਕਟਰੀ ਦੇ ਵਿੱਚ ਆਉਂਦੇ ਆ, ਆਈਓ ਸਾਨੂੰ ਕਹਿੰਦਾ ਵੀ ਤੁਸੀਂ 31 ਥਾਣੇ ਚਲੋ, ਮੈਂ ਇਹਨਾਂ ਨੂੰ ਲੈ ਕੇ ਆਂਦਾ ਜੀ ਗੱਡੀ ਦੇ ਵਿੱਚ ਬਿਠਾ ਕੇ।
ਲੈ ਕੇ ਆਉਣਾ।
ਲੈ ਕੇ ਆਏ ਅਸੀਂ 3 ਘੰਟੇ ਤੱਕ ਅਸੀਂ ਥਾਣੇ ਬੈਠੇ ਰਹੇ ਜੀ।
ਜੀ।
ਉਹ ਬੰਦਿਆਂ ਨੂੰ ਫਿਰ ਵੀ ਅਰੈਸਟ ਨਹੀਂ ਕਰਿਆ ਜੀ ਉਹਨਾਂ ਨੇ।
ਕਿਸੇ ਨੂੰ ਲੈ ਕੇ ਨਹੀਂ ਆਉਂਦਾ।
ਹਾਂਜੀ, ਫਿਰ ਉਸ ਤੋਂ ਬਾਅਦ ਜਿਹੜਾ ਆਈਓ ਸੀ ਉਹ ਮੈਨੂੰ ਇਹ ਕਹਿੰਦਾ ਸੀ ਵੀ ਤੁਸੀਂ ਕੱਲ੍ਹ ਨੂੰ ਆਇਓ 5 ਵਜੇ, ਅਸੀਂ ਤੁਹਾਨੂੰ ਕੱਲ੍ਹ ਨੂੰ 5 ਵਜੇ ਬੁਲਾਵਾਂਗੇ ਜੀ।
ਜੀ। ਤੁਹਾਨੂੰ ਬੁਲਾਈ ਜਾ ਰਹੇ ਸੀ ਪਰ ਉਹਨਾਂ ਨੂੰ ਕਿਸੇ ਨੂੰ
ਉਹਨਾਂ ਕਿਸੇ ਨੂੰ ਬੁਲਾਇਆ। ਜਿਹੜਾ ਮੇਰਾ ਫ੍ਰੈਕਚਰ ਹੋਇਆ ਵਾ, ਜਿਹੜੀ ਬਣਦੀ ਧਾਰਾ 26 ਬਣਦੀ ਹੈ ਜੀ, ਉਹ ਵੀ ਇਹਨਾਂ ਨੇ ਕੋਈ ਐਡ ਨਹੀਂ ਕਰੀ।
ਹਾਂਜੀ। ਫਿਰ ਕਿਹੜੀਆਂ ਧਾਰਾਵਾਂ ਐਡ ਕੀਤੀਆਂ ਜੀ, ਉਹ ਨਹੀਂ ਕੀਤੀ?
ਪੰਜ ਧਾਰਾਂ ਲੱਗੀਆਂ, ਮੇਰੇ ਇੰਨਾ ਯਾਦ ਨਹੀਂ ਜੀ ਵੀ।
ਜੀ, ਕੋਈ ਨਹੀਂ ਵੀਰ ਜੀ, ਤੁਸੀਂ ਪੁੱਛ ਲੈਂਦੇ ਆ।
ਹਾਂਜੀ, ਹਾਂ, ਠੀਕ।
ਵੀਰ ਜੀ, ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗੀਆਂ? ਦੇਖੋ, ਕਹਿੰਦੇ ਕਿ 5 ਤਰੀਕ ਦੀ ਇਹ ਘਟਨਾ ਆ, ਅੱਜ 10 ਹੋ ਚੁੱਕੀ, 5 ਦਿਨ ਹੋ ਚੁੱਕੇ ਆ, ਪਰ ਕੋਈ ਕਾਰਵਾਈ ਜਿਹੜੀ ਉਹ ਨਹੀਂ ਹੋਈ ਸਹੀ ਤਰੀਕੇ ਨਾਲ।
ਜਦੋਂ ਇਹ ਮਸਲਾ ਪੁਲਿਸ ਕੋਲ ਜਾਂਦਾ ਹੈ ਜੀ, ਪੁਲਿਸ ਉੱਥੇ ਹਾਜ਼ਰ ਹੁੰਦੀ ਹੈ ਜੀ, ਹਨਾ ਜੀ। ਪੁਲਿਸ ਦੇ ਸਾਹਮਣੇ ਉਹ ਬੰਦੇ ਇਹ ਬਿਆਨ ਦਿੰਦੇ ਆ ਕਿ ਪੁਲਿਸ ਸਾਡੀ ਜੇਬ ਦੇ ਵਿੱਚ ਹੈ ਜੀ। ਮੈਂ ਮੌਕੇ ਤੇ ਮੌਜੂਦ ਹਾਂ ਜੀ, ਮੇਰੇ ਸਾਹਮਣੇ ਇਹ ਗੱਲ ਹੋਈ ਹੈ ਜੀ।
ਜੀ।
ਠੀਕ ਹੈ ਜੀ। ਤੇ ਅਸੀਂ ਪੁਲਿਸ ਨੂੰ ਕਹਿੰਦੇ ਆ ਵੀ ਤੁਸੀਂ ਇਹ ਤੁਹਾਡੇ ਬਾਰੇ ਇਹ ਕਹਿ ਰਹੇ, ਤੁਸੀਂ ਇਹਨਾਂ ਦੇ ਕਾਰਵਾਈ, ਕਹਿੰਦੇ ਤੁਸੀਂ ਥਾਣੇ ਪਹੁੰਚੋ ਜੀ, ਅਸੀਂ ਇਹਨਾਂ ਨੂੰ ਲੈ ਕੇ ਆਉਂਦੇ ਹਾਂ ਜੀ।
ਜੀ।
ਮੌਕੇ ਦੇ ਉੱਤੇ ਸਾਰੇ ਦੇ ਪੰਜੋ ਦੇ ਪੰਜੋ ਮੁਲਜ਼ਮ ਸੀ, ਉਹ ਹਾਜ਼ਰ ਸੀ ਜੀ।
ਹਾਜ਼ਰ ਸੀ, ਉਹ ਭੱਜੇ ਨਹੀਂ ਪਏ, ਉੱਥੇ ਸੀ, ਪਾਰਟੀਆਂ ਕਰ ਰਹੇ।
ਉੱਥੇ ਸੀ, ਉਹ ਬੇਖੌਫ ਹੋ ਕੇ ਉਹ ਕਹਿੰਦੇ ਅਸੀਂ ਬੀਜੇਪੀ ਦੇ ਗੁੰਡੇ ਆ ਜੀ।
ਜੀ।
ਚੰਡੀਗੜ੍ਹ 'ਚ ਸਾਡਾ ਪੂਰਾ ਗੁੰਡਾ ਰਾਜ ਚੱਲਦਾ ਜੀ।
ਓਕੇ।
ਤੁਸੀਂ ਸਾਡਾ ਬੈਕਗ੍ਰਾਉਂਡ ਚੈੱਕ ਕਰ ਲਓ ਜੀ। ਕਹਿੰਦੇ ਅਸੀਂ ਜੇ ਇਹ ਮਸਲਾ ਇੱਥੇ ਖਤਮ ਨਹੀਂ ਹੋਇਆ ਜੀ ਅਜੇ, ਅਸੀਂ ਇਹਨੂੰ ਅੱਗੇ ਲੈ ਕੇ ਜਾਵਾਂਗੇ ਜੀ।
ਹਾਂ। ਹਾਂ।
ਉਹਨਾਂ ਸਾਨੂੰ ਇਹ ਧਮਕੀਆਂ ਦਿੱਤੀਆਂ ਜੀ।
ਓਕੇ।
ਹਾਂਜੀ, ਤੇ ਫਿਰ ਪੁਲਿਸ ਸਾਨੂੰ ਥਾਣੇ ਭੇਜ ਦਿੰਦੀ ਹੈ, ਅਸੀਂ ਥਾਣੇ ਜਾਂਦੇ ਹਾਂ ਜੀ। ਉੱਥੇ ਪੁਲਿਸ ਸਾਨੂੰ 3 ਘੰਟੇ ਵੇਟ ਕਰਵਾਉਂਦੀ ਹੈ ਜੀ, ਆ ਰਹੇ ਆ ਜੀ, ਆ ਰਹੇ ਆ ਜੀ, ਆ ਰਹੇ ਆ। ਪੁਲਿਸ
ਤੁਹਾਨੂੰ ਬਿਠਾ ਰਹੀ ਹੈ, ਹਾਲਾਂਕਿ ਵੀਰ ਇਸ ਕੰਡੀਸ਼ਨ ਦੇ ਵਿੱਚ ਨੇ, ਰੈਸਟ ਚਾਹੀਦੀ ਹੈਗੀ ਆ।
ਕੰਡੀਸ਼ਨ 'ਚ ਬਲਕਿ ਸਾਨੂੰ ਉਲਟਾ ਕਹਿ ਰਹੇ, ਕਹਿੰਦੇ ਜਦ ਤੁਹਾਨੂੰ ਹਸਪੀਟਲ ਦੇ ਵਿੱਚ ਕਹਿਤਾ ਸੀ ਵੀ ਤੁਸੀਂ ਕੱਲ੍ਹ ਨੂੰ 5 ਵਜੇ ਆਈਓ।
ਹਾਂ।
ਮੈਂ ਕਿਹਾ ਸਾਡੇ ਜਿਹੜਾ ਮੁੰਡਾ ਜੀ, ਇਹਦੀ ਹਾਲਤ ਦੇਖੋ ਤੁਸੀਂ।
ਬਿਲਕੁਲ, ਸਿਰ ਤੇ ਵੀ ਚੋਟ ਲੱਗੀ ਹੈਗੀ ਹੈ।
ਮੁਲਜ਼ਮ, ਹਾਂਜੀ, ਮੁਲਜ਼ਮ ਤੁਹਾਡੇ ਸਾਹਮਣੇ ਹੈ ਜੀ।
ਹਾਂ।
ਹਾਂਜੀ, ਤੁਸੀਂ ਨਾ ਸਾਡੇ ਵੱਲੋਂ ਕੋਈ FIR ਲਿੱਤੀ ਹੈ, ਕੁਛ ਵੀ ਨਹੀਂ ਲਿੱਤਾ, ਤੁਸੀਂ ਕਿਵੇਂ ਕਿਸ ਬੇਸ ਦੇ ਉੱਤੇ?
ਹਾਂ।
ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੈਡੀਕਲ ਕਰਾਓ ਔਨ the spot, ਪਤਾ ਲੱਗੂ ਵੀ ਇਹ ਸੋਫੀ ਹੈ ਜਾਂ ਇਹ ਦਾਰੂ ਪੀਤੀ ਹੋਈ ਜੀ।
ਹਾਂ।
ਮੈਡੀਕਲ ਨਹੀਂ ਹੋਣ ਦਿੱਤਾ ਜੀ, ਕਹਿੰਦੇ ਕੱਲ੍ਹ ਨੂੰ ਸ਼ਾਮ ਨੂੰ ਹੋਊਗਾ ਜੀ 5 ਵਜੇ ਜੋ ਵੀ।
ਜੀ।
ਜੀ।
ਵੀਰ ਦਾ ਮੈਡੀਕਲ ਵੀ ਨਹੀਂ ਕੀਤਾ ਗਿਆ?
ਵੀਰ ਦਾ ਤਾਂ ਹੋ ਗਿਆ ਸੀ, ਜਿਹੜੇ ਪੰਜ ਬੰਦੇ ਸੀ ਉਹਨਾਂ ਨੇ, ਹਾਂਜੀ, ਉਹ ਕਿਉਂਕਿ ਉੱਥੇ ਬਾਹਰ ਬੈਠੇ ਹੀ ਉਹ ਦਾਰੂ ਦਾ ਸੇਵਨ ਜੀ, ਮੀਟ ਮੱਛ ਸਾਰਾ ਕੁਝ ਚੱਲ ਰਿਹਾ ਸੀ, ਔਨ ਰੋਡ ਦੇ ਉੱਤੇ ਸੀ,
ਉਹਨਾਂ ਦਾ ਨਹੀਂ ਉਹਨਾਂ ਦਾ ਨਹੀਂ ਹੋਇਆ। ਜੀ, ਸ਼ਰਾਬ ਮੀਟ ਕਰ ਰਹੇ ਸਾਰੇ।
ਰੋਡ ਦੇ ਉੱਪਰ ਹੈ ਜੀ।
ਰੋਡ ਦੇ ਉੱਤੇ ਸੀ ਜੀ।
ਤਾਂ ਧਾਰਾਵਾਂ ਫਿਰ ਕਿਹੜੀਆਂ ਕਿਹੜੀਆਂ ਲਾਈਆਂ ਗਈਆਂ ਹੈਗੀਆਂ?
ਧਾਰਾਵਾਂ ਲੱਗੀਆਂ ਨੇ ਜੀ,
ਵੀਰ ਜੀ ਦਿਖਾ ਰਹੇ ਨੇ।
115 2 ਲੱਗੀ ਹੈ ਜੀ, 126 2 ਲੱਗੀ ਹੈ ਜੀ, 351 ਲੱਗੀ ਹੈ ਜੀ, 299 ਤੇ 305 ਹੈ ਜੀ।
ਹਾਂ। ਹਾਂ। ਹੂੰ। ਜੀ।
ਜੀ, ਤੇ ਇਹਦੇ ਵਿੱਚ ਹਜੇ ਜਿਹੜੀ ਇਹਨਾਂ ਦੇ ਜਬਾੜੇ ਦਾ ਪੂਰੇ ਤਰ੍ਹਾਂ ਉਹ ਹੋ ਗਿਆ ਜੀ, ਟੁੱਟ ਗਿਆ ਜੀ, ਫ੍ਰੈਕਚਰ ਹੈ।
ਹਾਂ, ਅੰਦਰੋਂ ਵੀ ਜਿਹੜਾ, ਹਾਂਜੀ, ਉਹ
ਹਾਂਜੀ, ਟਾਂਕੇ ਦੋਨੋਂ ਪਾਸੇ ਲੱਗੇ ਨੇ, ਸਟਿਚ ਲੱਗੇ ਨੇ।
ਦੋਨੋਂ ਪਾਸੇ ਲੱਗੇ ਨੇ।
ਹਾਂਜੀ, ਤੇ ਜਬਾੜੇ 'ਚ ਪੂਰਾ ਫ੍ਰੈਕਚਰ ਹੈ ਜੀ। ਉਹਦੇ ਬਣਦੀ ਜਿਹੜੀ ਧਾਰਾ ਸੀ ਉਹ ਹਜੇ ਮਿਸਿੰਗ ਹੈ ਜੀ।
ਜੀ।
ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਿਹੜੀ ਹੋਰ ਧਾਰਾ ਬਣਦੀ ਆ ਉਹ ਲਾਓ ਜੀ, ਇਹ ਟਾਲ ਮਟੋਲ ਕਰੀ ਜਾਂਦੇ ਨੇ।
ਤੇ ਅਰੈਸਟ ਕਿੰਨੇ ਕੀਤੇ ਹੈਗੇ ਔਰ ਕਿੰਨੇ ਦਿਨਾਂ ਬਾਅਦ ਅਰੈਸਟਿੰਗ ਜਿਹੜੀ ਹੋਈ ਹੈ?
ਜਿਹੜੇ ਪਹਿਲੇ ਦੋ ਸੀ ਜੀ, ਦੂਬੇ ਔਰ ਪੰਚਮ ਜੀ, ਇਹ ਹੋਏ ਸੀ ਜੀ ਨੈਕਸਟ ਡੇ ਜਾ ਕੇ ਜੀ, ਆਫਟਰ ਲੰਚ ਤੋਂ ਬਾਅਦ 4-5 ਵਜੇ ਦੇ ਆਸ-ਪਾਸ।
ਹਾਂ। ਜੀ।
ਹਾਂਜੀ ਮੈਮ। ਤੇ ਇੱਕ ਮੁਜਰਮ ਜਿਹੜੇ ਆਪਣਾ ਜ਼ਿਆਦਾ ਅਟੈਕ ਕੀਤਾ ਸੀ, ਜਿਹਨੇ ਉਹ ਖੁਰਚਣਾ ਮਾਰ ਰਿਹਾ ਜਾਂ ਜੋ ਵੀ ਹਥਿਆਰ ਸੀ ਉਹਦੇ ਕੋਲ, ਉਹ ਕੱਲ੍ਹ ਅਰੈਸਟ ਪਈ ਹੈ ਜੀ ਉਹਦੇ।
ਜੀ।
ਹਜੇ ਇਸ ਤੋਂ ਇਲਾਵਾ ਦੋ ਬੰਦੇ ਹੋਰ ਨੇ, ਇੱਕ ਇਹਨਾਂ ਦਾ ਬ੍ਰਦਰ ਹੈ ਦੂਬੇ ਦਾ ਜੀ, ਤੇ ਇੱਕ ਹੋਰ ਉਹਨੂੰ ਅਸੀਂ ਜਾਣਦੇ ਨਹੀਂ, ਪਰ ਇਹਨਾਂ ਨੇ ਪਛਾਣ ਕਰੀ ਹੋਈ ਹੈ ਜੀ ਵੀ ਇਹ ਬੰਦਿਆਂ ਨੂੰ ਅਸੀਂ ਜਾਣਦੇ ਜੀ, ਪਰ ਪੁਲਿਸ ਹਜੇ ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਕਰਕੇ ਰਾਜੀ।
ਜੀ, ਅਰੈਸਟਿੰਗ ਜੇ ਹੋਈ ਆ ਤਾਂ ਕੋਈ ਉਹਨਾਂ ਦਾ ਰਿਮਾਂਡ ਲਿਆ ਗਿਆ ਜਾਂ ਕੋਈ ਕਾਰਵਾਈ ਅੱਗੋਂ ਕੀਤੀ ਗਈ ਹੈ?
ਕੋਈ ਕਾਰਵਾਈ ਨਹੀਂ, ਬਸ 14 ਦਿਨ ਦਾ।
FIR ਹੋਈ ਉਹਨਾਂ ਤੇ?
FIR ਨਹੀਂ ਮੈਮ ਹਜੇ, ਹਾਂ FIR ਹੋਈ ਹੈ ਜੀ।
ਦੋ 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 ਬੰਦੇ ਤੇ।
ਹਾਂ
FIR ਹਜੇ ਦੋ ਬੰਦਿਆਂ ਤੇ ਹੋਈ ਸੀ, ਇਹ ਤੀਜੇ ਤੇ ਹੁਣ ਕੱਲ ਕੀਤੀ ਜਾਂ ਨਹੀਂ ਕੀਤੀ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੈ ਜੀ ਮੈਮ।
ਜੀ। ਫਿਰ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ ਜਸਵਿੰਦਰ ਸਿੰਘ ਜੀ, ਜਿਸ ਤਰੀਕੇ ਦੇ ਨਾਲ ਕਾਰਵਾਈ ਹੋਣੀ ਚਾਹੀਦੀ, ਤੁਸੀਂ ਖੁਸ਼ ਨਹੀਂ ਆ ਇਸ ਕਾਰਵਾਈ ਤੋਂ?
ਨਹੀਂ, ਅਸੀਂ ਅਗਰ 26 ਧਾਰਾ ਨਹੀਂ ਐਡ ਕਰਦੇ ਫਿਰ ਤਾਂ ਅਸੀਂ ਸਾਰੇ ਬੁੱਢਾ ਦਲ, ਸਾਰੇ ਗੁਰਦੁਆਰੇ ਵਾਲਿਆਂ ਨੂੰ ਅਸੀਂ ਇਹੀ ਸੁਨੇਹਾ ਦੇਵਾਂਗੇ ਵੀ ਹਾਂਜੀ।
ਸਾਡੀ ਇਹੀ ਮੰਗ ਹੈ ਜੀ ਵੀ ਦੇਖੋ ਅੱਜ ਇੱਕ ਗੁਰਸਿੱਖ ਭਾਈ ਤੇ ਇਹਨਾਂ ਨੇ ਇਹ ਮਸਲਾ ਲੋਕ ਕਹਿੰਦੇ ਨੇ, ਹਾਂਜੀ ਇਹ ਪਹਿਲਾ ਮਸਲਾ ਨਹੀਂ, ਹਾਂਜੀ ਇਸ ਤੋਂ ਪਹਿਲਾਂ ਵੀ ਸੋਹਾਣਾ ਸਾਹਿਬ ਦੇਖਿਆ ਤੁਸੀਂ ਕੀ ਹੋਇਆ ਜੀ, ਹਨਾ ਜੀ, ਮੁਹਾਲੀ ਦੇ ਵਿੱਚ ਹੋਇਆ ਜੀ, ਹਾਂਜੀ ਦੋ ਕਤਲ ਹੋਏ ਨੇ ਜੀ, ਹਨਾ, ਸ਼ਰੇਆਮ ਕੀਤੇ ਗਏ ਨੇ ਜੀ।
ਹਾਂ, ਇਹ ਇੱਕ ਨਹੀਂ, ਇੱਕ ਨਹੀਂ, ਇਸ ਤੋਂ ਪਹਿਲਾਂ ਵੀ ਜੀ ਬਿਲਕੁਲ, ਮੁਹਾਲੀ ਦੇ ਵਿੱਚ ਵੀ ਦੋ ਪੰਜਾਬੀ ਨੌਜਵਾਨ ਜਿਹੜੇ ਮਾਰ ਦਿੱਤੇ ਗਏ। ਹਾਂ ਬਿਲਕੁਲ, ਹਾਂ
ਮੁੜ ਕੇ ਅੱਜ ਇੱਥੇ ਹੋਇਆ ਜੀ ਵੀ ਇਹ ਇਕੱਲਾ ਸਾਡੇ ਨਾਲ ਨਹੀਂ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋਣਾ।
ਬਿਲਕੁਲ।
ਇਹਨਾਂ ਦੀ ਨੀਤੀ ਇਹ ਬਣ ਗਈ ਵੀ ਜਿੱਥੇ ਕੋਈ ਕੇਸਧਾਰੀ ਸਿੰਘ ਕੋਈ ਦਾੜੇ ਵਾਲਾ ਮਿਲੋ ਉਹਨੂੰ ਤੁਸੀਂ ਉਹ ਕਰੋ ਜੀ।
ਹਾਂ,
ਨੀਤੀ ਇਹਨਾਂ ਦੀ ਨੀਤੀ ਇਹ ਹੈ ਜੀ, ਅਸੀਂ
ਜਿਹੜਾ ਭਲੇ ਮਾਨਸ ਹੁੰਦਾ ਆ, ਭੋਲਾ ਭਾਲਾ, ਉਹਨੂੰ ਹੀ ਜਿਹੜਾ ਜ਼ਿਆਦਾ ਟਾਰਗੇਟ ਕੀਤਾ ਜਾਂਦਾ।
ਟਾਰਗੇਟ ਕੀਤਾ ਜਾਂਦਾ ਜੀ।
ਹੂੰ
ਹਾਂਜੀ ਜੀ। ਤੇ ਅਸੀਂ ਇਹੀ ਮੰਗ ਕਰਦੇ ਹਾਂ ਸਾਰੇ ਕਿਸਾਨ ਜਥੇਬੰਦੀਆਂ ਨੂੰ, ਸਾਰੇ ਆਪਣੇ ਧਰਮ ਦੇ ਆਗੂਆਂ ਨੂੰ ਵੀ ਸਾਨੂੰ ਪੈਸੇ ਦੀ ਕਿਸੇ ਦੀ ਕੋਈ ਉਹ ਨਹੀਂ ਹੈ ਜੀ, ਸਾਨੂੰ ਇਹ ਵੀ ਆਪਣਾ ਇਕਜੁੱਟਤਾ ਦਿਖਾਓ ਜੀ, ਠੀਕ ਹੈ ਜੀ।
ਹੂੰ ਹੂੰ ਹੂੰ
ਇਹਨਾਂ ਦੇ ਖਿਲਾਫ ਬਣਦੀ ਜਿਹੜੀ ਪ੍ਰਸ਼ਾਸਨਿਕ ਕਾਰਵਾਈ ਹੈ ਜੀ ਉਹਨੂੰ ਆਪਾਂ ਮਜ਼ਬੂਤ ਕਰੀਏ ਜੀ, ਇਹਨਾਂ ਨੂੰ ਕਿਸੇ ਵੀ ਹਾਲ 'ਚ ਅਸੀਂ ਬਖਸ਼ਣਾ ਨਹੀਂ ਹੈ।
ਜੀ ਬਿਲਕੁਲ। ਤੁਹਾਡੀ ਫੈਕਟਰੀ 'ਚ ਉਹ ਕਰ ਕੀ ਰਹੇ ਸੀਗੇ, ਮਤਲਬ ਕਿੰਨੇ ਟਾਈਮ ਤੋਂ ਉੱਥੇ ਹੀ ਉਹ ਸੀਗੇ?
ਪਹਿਲਾਂ ਤਾਂ 2 ਸਾਲ ਤੋਂ ਉਹਨੂੰ ਕਿਰਾਏ 'ਤੇ ਦਿੱਤਾ ਹੋਇਆ ਸੀ ਆਪਾਂ ਨੇ।
ਅੱਛਾ ਜੀ,
ਉਹਨੇ ਤਕਰੀਬਨ ਮੇਰੇ ਹਿਸਾਬ ਨਾਲ 5 ਜਾਂ 6 ਮਹੀਨੇ ਕਿਰਾਇਆ ਦਿੱਤਾ, ਉਹਦੇ ਬਾਅਦ ਕਿਰਾਇਆ ਵੀ ਬੰਦ ਕਰ ਦਿੱਤਾ ਸੀ ਸਾਡਾ।
ਓਕੇ।
ਦੱਬ ਲਈ ਜੀ ਪ੍ਰਾਪਰਟੀ।
ਤੁਹਾਡੀ ਪ੍ਰਾਪਰਟੀ ਵੀ ਦੱਬ ਲਈ ਸੀ?
ਹਾਂਜੀ, ਦੱਬ ਲਈ ਜੀ।
ਹਾਂ
ਤਾਂ ਉਸ ਤੋਂ ਬਾਅਦ ਵੀ ਇਹ ਮੀਟ, ਆਂਡਾ, ਮੱਛੀ ਤੇ ਦਾਰੂ ਇਹ ਚੀਜ਼ਾਂ ਬਣਾ ਰਹੇ ਸੀ ਉੱਥੇ ਜਦੋਂ ਮੈਂ ਗਿਆ ਉੱਥੇ।
ਓਕੇ
ਹਾਂਜੀ।
ਇਹ ਇਹਨਾਂ ਦੀ ਨਾ ਇਹ ਮੈਂ ਸੋਚੀ ਸਮਝੀ ਚਾਲ ਸੀ ਜੀ ਇਹ।
ਜੀ।
ਇਹਨਾਂ ਨੇ ਦੇਖ ਲਿਆ ਸੀ ਵੀ ਇੱਥੇ ਇਕੱਠ ਹੋਇਆ ਹੋਇਆ ਜੀ, ਇਹ ਮੁੰਡਾ ਇਕੱਲਾ ਆ ਗਿਆ ਜੀ, ਤੇ ਇਹਨੂੰ ਮੱਦੇ ਨਜ਼ਰ ਰੱਖ ਕੇ ਉਹਨੇ ਨੇ ਇਹਨਾਂ ਦੇ ਉੱਤੇ ਇਹ ਹਮਲਾ ਕੀਤਾ ਹੈ ਜੀ। ਜੀ ਜੀ।
ਜੀ। ਹਰ ਰੋਜ਼ ਜਾਂਦੇ ਸੀ ਜਾਂ ਉਸੇ ਦਿਨ ਹੀ ਤੁਸੀਂ ਗੁਰਪੁਰਬ ਕਰਕੇ ਗਏ ਸੀ?
ਨਹੀਂ, ਮੈਂ ਸੰਡੇ ਨੂੰ ਜਿੱਦਾਂ ਛੁੱਟੀ ਹੋਈ ਮੈਨੂੰ, ਮੈਂ ਉਸ ਟਾਈਮ ਕਿ ਮੈਂ ਵੀ ਡਰਾਈਵਰ ਦੀ ਪ੍ਰਾਈਵੇਟ ਜੋਬ ਕਰ ਰਿਹਾ ਜੀ।
ਹਾਂ ਜੀ।
ਮੈਂ ਸੰਡੇ ਨੂੰ ਛੁੱਟੀ ਹੁੰਦੀ, ਮੈਂ ਸੰਡੇ ਵਾਲੇ ਦਿਨ ਉਸ ਦਿਨ ਪਿੰਡ ਦੇ ਵਿੱਚ ਨਗਰ ਕੀਰਤਨ ਚੱਲ ਰਿਹਾ ਸੀ।
ਹੂੰ
ਨਗਰ ਕੀਰਤਨ ਮੱਥਾ ਟੇਕਣ ਤੋਂ ਬਾਅਦ ਮੈਂ ਤਕਰੀਬਨ 2 ਕੁ ਵਜੇ ਮੈਂ ਫੈਕਟਰੀ ਗਿਆ ਸੀ ਜੀ।
ਜੀ।
ਹਾਂਜੀ, ਉਸ ਟਾਈਮ
ਇਹ ਘਟਨਾ ਵੀ 2 ਵਜੇ ਹੀ ਹੁੰਦੀ ਹੈ?
2 ਵਜੇ ਦੀ ਘਟਨਾ ਜੀ।
ਜੀ ਬਿਲਕੁਲ। ਪਿੰਡ ਕਿਹੜਾ ਪੈਂਦਾ ਆ ਜਿੱਥੇ ਤੁਹਾਡੀ ਜਗ੍ਹਾ?
ਮੇਰਾ ਡੱਡੂ ਮਾਜਰਾ ਪਿੰਡ ਹੈ ਜੀ।
ਡੱਡੂ ਮਾਜਰਾ।
ਹਾਂਜੀ।
ਪਿੰਡ ਇਹ ਡੱਡੂ ਮਾਜਰਾ, ਜਿਹੜੀ ਇੱਥੇ ਵਾਰਦਾਤ ਹੋਈ ਹੈ ਜੀ ਇਹ ਰਾਮ ਦਰਬਾਰ ਫੇਸ 2 ਚੰਡੀਗੜ੍ਹ ਦਾ ਏਰੀਆ ਜੀ।
ਜੀ।
ਜੀ, ਇੰਡਸਟਰੀਅਲ ਏਰੀਆ।
ਬਿਲਕੁਲ, ਹੁਣ ਕੀ ਮੰਗ ਕਰਦੇ ਹੋ ਤੁਸੀਂ ਕਿ ਕਾਰਵਾਈ ਸਹੀ ਹੋਣੀ ਚਾਹੀਦੀ ਹੈ?
ਹਾਂਜੀ, ਕਾਰਵਾਈ ਹਾਂਜੀ, ਕਾਰਵਾਈ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਅਗਰ ਪ੍ਰਸ਼ਾਸਨ ਸਾਡਾ ਸਾਥ ਦਿੰਦਾ ਹੈ ਜੀ, ਕਾਰਵਾਈ ਸਹੀ ਤਰੀਕੇ ਨਾਲ ਕਰਦਾ ਹੈ ਜੀ, ਠੀਕ ਹੈ ਜੀ, ਸਾਨੂੰ ਕੋਈ ਪ੍ਰੋਬਲਮ ਨਹੀਂ।
ਨਹੀਂ ਤਾਂ ਇਕੱਠ ਵੀ ਕੀਤਾ ਜਾਊਗਾ।
ਅਗਰ ਪ੍ਰਸ਼ਾਸਨ ਇਹਦੇ ਵਿੱਚ ਕੋਈ ਢਿੱਲ ਵਰਤੂਗਾ ਤਾਂ ਅਸੀਂ ਇਕੱਠ ਦੀ ਮੰਗ ਕਰਾਂਗੇ ਜੀ।
ਬਿਲਕੁਲ। ਤੇ ਸੱਟਾਂ ਵੀਰ ਜੀ ਕਿੱਥੇ ਕਿੱਥੇ ਲੱਗੀਆਂ ਤੁਹਾਡੀ ਵੀ ਜ਼ਰੂਰ ਦੱਸ ਦਿਓ।
ਇੱਕ ਤਾਂ ਮੇਰੇ ਹੱਥੇ ਮਾਰੇ ਜੀ ਇਹਨਾਂ ਖੁਰਚਣਾ, ਇੱਕ ਲੱਤ ਤੇ ਵੱਜੀ ਹੈ ਮੇਰੀ,
ਜੀ। ਜੀ।
ਇੱਕ ਸਿਰ ਤੇ ਹੈ ਜੀ,
ਇੱਕ ਸਿਰ ਪਿੱਛੇ। ਹੁਣ ਮੈਂ ਤਾਂ ਪਤਾ ਨਹੀਂ ਪਿੱਛੇ ਦਾ ਬਹੁਤ।
ਧੂਣੀ ਤੇ ਹੈ ਜੀ, ਪੰਜ ਛੇ।
ਔਰ ਸਿਰ ਤੇ ਗਹਿਰਾ ਅਸਰ ਹੋਇਆ, ਜਿਵੇਂ ਦੱਸ ਰਹੇ ਸੀਗੇ ਕਿ ਭੁੱਲ ਰਹੇ ਨੇ।
ਹੁਣ ਮੈਨੂੰ ਭੁੱਲ ਰਿਹਾ ਜੀ ਮੈਂ।
ਹਾਂ
ਜੀ, ਸਿਰ ਤੇ ਹੁਣ ਉਹਨਾਂ ਨੇ ਆਪਣੇ ਵੱਲੋਂ ਇੱਕ ਤਰ੍ਹਾਂ ਦਾ ਇਹਨਾਂ ਨੂੰ ਮਾਰ ਹੀ ਦਿੱਤਾ ਸੀ ਜੀ।
ਜੀ।
ਜੀ, ਇਹ ਵੀ ਇੰਨਾ ਕੋ ਸੋਚੀ ਸਮਝੀ ਸਾਜ਼ਿਸ਼ ਨਾਲ ਉਹ ਪਲਾਨ ਕਰਕੇ ਆਏ ਸੀ ਜੀ। ਉਹ ਉਹਨਾਂ ਨੂੰ ਇਹ ਸੀ ਵੀ ਇਹਨੂੰ ਖਤਮ ਕਰਨਾ ਹੈ ਜੀ।
ਐਂਬੂਲੈਂਸ ਆਂਦੀ, ਜਦੋਂ ਮੈਂ ਐਂਬੂਲੈਂਸ ਦੇ ਵਿੱਚ ਬਹਿੰਦਾ, ਉਸ ਤੋਂ ਬਾਅਦ ਮੈਂ ਵੀਡੀਓ ਬਣਾਉਂਦਾ ਅਤੇ ਉਸ ਤੋਂ ਜਦੋਂ ਇਹ ਕੇਕ ਵਗੈਰਾ ਕੱਟ ਰਹੇ ਹੁੰਦੇ ਆ ਅਤੇ ਇਸ ਰੋਡ ਦੇ ਉੱਪਰ ਦੇਖੋ ਦਾਰੂ ਪੀ ਰਹੇ, ਕੇਕ ਕੱਟ ਰਹੇ ਅਤੇ ਸੈਲੀਬ੍ਰੇਟ ਕਰਿਆ ਦੇਖੋ।
ਹਾਂ। ਜੀ ਬਿਲਕੁਲ, ਵੀਡੀਓ ਵੀ ਦਿਖਾ ਦਿੰਦੇ ਦਰਸ਼ਕੋ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਮੈਂ ਵੀਡੀਓ ਬਣਾਈ ਆ, ਦੇਖੋ ਤੁਸੀਂ।
ਹਾਂ
ਇਹ ਬੇਖੌਫ ਹੋ ਕੇ ਇਹ ਕੰਮ ਕਰ ਰਹੇ ਨੇ ਜੀ।
ਜੀ।
ਜੀ, ਇਹਨਾਂ ਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਸੀ ਜੀ। ਇਹਨਾਂ ਵੱਲੋਂ ਵੀ ਇਹ ਇਹਨਾਂ ਵਾਸਤੇ ਆਮ ਗੱਲ ਹੈ ਜੀ।
ਪੁਲਿਸ ਵੀ ਨਾਲ ਹੀ ਹੈ।
ਪੁਲਿਸ ਕੋਲ ਹੀ ਹੈ।
ਪੁਲਿਸ ਕੋਲ ਹੈ ਜੀ,
ਜੀ।
ਪੁਲਿਸ ਕੋਲ ਹੈ ਸਾਹਮਣੇ।
ਪੁਲਿਸ ਦੇ ਸਾਹਮਣੇ ਹੋਇਆ ਜੀ, ਪੁਲਿਸ ਦੀ ਹਾਜ਼ਰੀ ਦੇ ਵਿੱਚ ਹੋ ਰਿਹਾ ਜੀ ਇਸ।
ਹਾਂ,
ਮੈਂ ਤੁਹਾਨੂੰ ਇਹ ਵੀਡੀਓ ਹੈਗੀ।
ਚੁੱਕਣ ਦੀ ਬਜਾਏ ਮਤਲਬ
ਹਾਂਜੀ,
ਪੁਲਿਸ ਉਹਨਾਂ ਦਾ ਸਾਥ
ਪੁਲਿਸ ਕੋਲ ਹੈ ਔਰ ਉਹ ਕੇਕ
ਕੋਲ
ਦੇ ਰਹੀ ਹੈ, ਸਾਥ
ਕੱਟ ਰਹੇ ਨੇ।
ਕੇਕ ਕੱਟ ਰਹੀ ਹੈ, ਮੈਂ ਵੀਡੀਓ ਮੈਂ ਤੁਹਾਨੂੰ ਭੇਜ ਦਿੰਦਾ।
ਦੇ ਰਹੀ ਹੈ ਜੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ ਵੀ ਉਹ ਕਹਿ ਰਹੇ ਨੇ ਵੀ ਸਾਡੀ ਜੇਬ ਦੇ ਵਿੱਚ ਪੁਲਿਸ ਪ੍ਰਸ਼ਾਸਨ ਹੈ ਜੀ।
ਹਾਂ, ਦਰਸ਼ਕੋ ਤੁਸੀਂ ਦੇਖ ਸਕਦੇ ਹੋ, ਇਹ ਤਾਂ ਹਜੇ ਕੁੱਟਮਾਰ ਕੀਤੀ ਗਈ ਕਿ ਪੁਲਿਸ ਪ੍ਰਸ਼ਾਸਨ ਵੀ ਵੇਟ ਕਰ ਰਿਹਾ ਸੀ ਕਿ ਬੰਦਾ ਮਾਰ ਦਿੰਦੇ ਫਿਰ ਕਾਰਵਾਈ ਕਰਦੇ। ਤੁਸੀਂ ਦੇਖ ਸਕਦੇ ਹੋ ਜਦੋਂ ਦੱਸਿਆ ਵੀ ਆ, ਉਹਨਾਂ ਨੂੰ ਕਿਹਾ ਵੀ ਆ ਕਿ ਇਹਨਾਂ ਨੇ ਕੁੱਟਿਆ, ਪਰ ਫਿਰ ਵੀ ਉਹ ਸ਼ਰੇਆਮ ਆਪਣੇ ਸੈਲੀਬ੍ਰੇਸ਼ਨ ਕਰ ਰਹੇ ਨੇ, ਬਰਥਡੇ ਮਨਾ ਰਹੇ ਨੇ, ਪਰ ਉੱਥੇ ਗੁਰਸਿੱਖ ਵੀਰ ਨੂੰ ਹਸਪੀਟਲ ਲਿਜਾਇਆ ਜਾ ਰਿਹਾ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ। ਚੰਡੀਗੜ੍ਹ ਪੁਲਿਸ ਦੀ ਨਾਕਾਮੀ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਵੀਰ ਆ ਉਹ ਜ਼ਖਮੀ ਹਾਲਤ ਦੇ ਵਿੱਚ ਹੈ ਔਰ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਕਿ ਇਹੀ ਵੇਟ ਕੀਤਾ ਜਾ ਰਿਹਾ ਕਿ ਚਲੋ ਜੇ ਕੋਈ ਮਰ ਜਾਊਗਾ ਤਾਂ ਫੇਰ ਚੱਕ ਲਾਂਗੇ। ਇਹ ਚੀਜ਼ਾਂ ਦੇਖੀਆਂ ਜਾ ਰਹੀਆਂ ਨੇ। ਬਹੁਤ ਦੁੱਖ ਦੀ ਗੱਲ ਹੈ ਕਿ ਵੀਰ ਜੀ ਤੁਸੀਂ ਵੀਡੀਓ ਫਿਰ ਵੀ ਬਣਾਈ ਹੈ ਕਿ ਆਪ ਤੁਸੀਂ ਗੰਭੀਰ ਹਾਲਤ 'ਚ, ਤੁਸੀਂ ਇਸ ਕੰਡੀਸ਼ਨ 'ਚ ਸੀ, ਫਿਰ ਵੀ ਤੁਸੀਂ ਵੀਡੀਓ ਬਣਾ ਕੇ ਸਬੂਤ ਰੱਖਿਆ, ਸਬੂਤ ਰੱਖਿਆ ਤੁਸੀਂ ਉਦੋਂ।
ਹਾਂਜੀ, ਮੈਂ ਸਬੂਤ ਰੱਖ ਲਿਆ ਜੀ ਮੈਂ। ਹਾਂਜੀ, ਵੀ ਐਟਲੀਸਟ ਕੱਲ੍ਹ ਨੂੰ ਮੇਰੇ 'ਤੇ ਅਗਰ ਕੋਈ ਹੁੰਦਾ ਤਾਂ ਮੇਰੇ ਕੋਲ ਸਬੂਤ ਰਹੂਗਾ ਜੀ।
ਕਾਰਵਾਈ ਵੀ ਹੁੰਦੀ। ਦੇਖ ਸਕਦੇ ਹੋ ਤੁਸੀਂ ਛੋਟੀ ਜਿਹੀ ਗੱਲ ਤੇ ਵੀਰ ਦੇ ਨਾਲ ਕਿਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਜਾਨਲੇਵਾ ਹਮਲਾ ਹੁੰਦਾ ਆ, ਕਾਫੀ ਸੱਟਾਂ ਜਿਹੜੀਆਂ ਗਹਿਰੀਆਂ ਮਾਰ ਦਿੱਤੀਆਂ ਗਈਆਂ। ਤੁਸੀਂ ਦੇਖ ਸਕਦੇ ਹੋ ਹਜੇ ਵੀ ਟਾਂਕੇ ਲੱਗੇ ਹੋਏ ਆ, ਪਰ ਉਹ ਕਹਿ ਰਹੇ ਨੇ ਇੱਕ ਘਟਨਾ ਨਹੀਂ ਹੈਗੀ, ਬਹੁਤ ਐਸੀਆਂ ਘਟਨਾ ਜਿਹੜੀਆਂ ਚੰਡੀਗੜ੍ਹ ਮੁਹਾਲੀ ਵਿੱਚ ਵਾਪਰ ਰਹੀਆਂ ਨੇ। ਔਰ ਵੀਰ ਕਹਿ ਰਹੇ ਨੇ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਕਾਰਵਾਈ ਆ ਜਿਹੜੀ ਉਹ ਸਹੀ ਤਰੀਕੇ ਦੇ ਨਾਲ ਨਹੀਂ ਹੋ ਰਹੀ, ਤੇ ਜੇ ਇਸੇ ਹੀ ਤਰ੍ਹਾਂ ਹੁੰਦਾ ਹੋਇਆ ਕਾਰਵਾਈ ਸਹੀ ਨਾ ਕੀਤੀ ਗਈ ਤਾਂ ਇਕੱਠ ਕੀਤਾ ਜਾਏਗਾ, ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਬੁਲਾਇਆ ਜਾਏਗਾ। ਤੁਹਾਨੂੰ ਫੋਨ ਵੀ ਆਏ ਸੀਗੇ ਵੀ ਅਸੀਂ ਖੜੇ ਆ, ਤੁਸੀਂ ਦੱਸੋ ਕੀ ਕਰਨਾ ਹੈਗਾ?
ਹਾਂਜੀ, ਫੋਨ ਆ ਰਹੇ ਨੇ ਸਾਨੂੰ ਡੇਲੀ ਤੇ ਫੋਨ ਆ ਰਹੇ ਨੇ, ਪਰ ਅਸੀਂ ਹਜੇ ਇਹੀ ਕਹਿ ਰਹੇ ਹਾਂ, ਉਹਨਾਂ ਨੂੰ ਬੇਨਤੀ ਕਰ ਰਹੇ ਹਾਂ, ਕਾਨੂੰਨ ਤੇ ਭਰੋਸਾ ਵੀ ਹਾਂਜੀ, ਸਾਨੂੰ ਕਾਨੂੰਨੀ ਕਾਰਵਾਈ ਤੇ ਦੇਖ ਲੈਣ ਵੀ ਅਗਰ ਕਾਨੂੰਨ ਆਪਣਾ ਸਹੀ ਕਾਰਵਾਈ ਨਹੀਂ ਕਰਾਂਗਾ ਤਾਂ ਫਿਰ ਅਸੀਂ ਇਕੱਠ ਨੂੰ ਸੰਬੋਧਨ ਕਰਾਂਗੇ।
ਹਾਂ, ਤੁਸੀਂ ਪਹਿਲਾਂ ਕਾਨੂੰਨ ਤੇ ਭਰੋਸਾ ਕਰ ਰਹੇ ਹੋ ਵੀ ਕਾਨੂੰਨੀ ਕਾਰਵਾਈ ਸਹੀ ਹੋ।
ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਵੀਰ ਦਾ ਸਾਥ ਜਿਹੜਾ ਉਹ ਉਹਨਾਂ ਨੂੰ ਮਿਲ ਸਕੇ ਔਰ ਇਨਸਾਫ ਦੀ ਜਿਹੜੀ ਮੰਗ ਕਰ ਰਹੇ ਆ, ਜੋ ਕਾਰਵਾਈ ਹੈ ਉਹ ਸਹੀ ਤਰੀਕੇ ਦੇ ਨਾਲ ਹੋ ਸਕੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਧੰਨਵਾਦ।